ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਨਾ ਤੁਮ ਡੋਲੋ ਨਾ ਹਮ ਗਿਰਤੇ। ਰਖ ਲੇਨੇ, ਰਖ ਲੇਨੇ ਹਰ ਮੇਰੀ। ਪਰਮ ਸਤਿਕਾਰਯੋਗ ਚਵਰ ਛਤਰ ਤਖਤ ਦੇ ਮਾਲਕ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਭਗਤ ਵੱਛਲ, ਦੀਨਾ ਬੰਧੂ, ਪਤਿਤ ਪਾਵਨ, ਕਰੁਣਾ ਨਿਧਾਨ, ਅੰਤਰਜਾਮੀ ਪੁਰਖ ਵਿਧਾਤੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਚਰਨ ਹਾਜ਼ਰ ਹਜ਼ੂਰੀ ਦੇ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸੋਹਣੇ ਸਜੇ ਸੁੰਦਰ ਦੀਵਾਨਾਂ ਦੀ ਹਾਜ਼ਰੀ ਭਰ ਰਹੇ ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਜੀ ਕਾ ਖਾਸ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹਾਂ ਜੋ ਸਤਿਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਬੈਠ ਕਰਕੇ ਸਤਿਗੁਰਾਂ ਦੇ ਅੰਮ੍ਰਿਤ ਬਾਣੀ ਦੇ ਹਰ ਜਸ ਕੀਰਤਨ, ਗੁਰਮਤਿ ਵਿਚਾਰਾਂ ਕਹਿਣ ਸੁਣਨ ਵਾਸਤੇ ਸਾਨੂੰ ਸਮਾਂ ਪ੍ਰਾਪਤ ਹੋਇਆ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜਿੱਥੇ ਆਪਣੀ ਰਹਿਨੁਮਾਈ ਪੰਥ ਨੂੰ, ਕੌਮ ਨੂੰ ਬਖਸ਼ਿਸ਼ ਕਰਦੇ ਹੈ, ਉੱਥੇ ਹੀ ਸਤਿਗੁਰੂ ਸੱਚੇ ਪਾਤਸ਼ਾਹ ਆਪਣੀ ਅੰਮ੍ਰਿਤ ਬਾਣੀ ਦੇ ਜ਼ਰੀਏ ਹਰ ਇੱਕ ਸਿੱਖ ਵਾਸਤੇ ਜ਼ਿੰਦਗੀ ਜਿਉਣ ਦਾ ਨਿਵੇਕਲਾ ਢੰਗ, ਜੀਵਨ ਜਾਚ ਜੋ ਹੈ ਸਤਿਗੁਰੂ ਉਹ ਕਿਰਪਾ ਕਰਕੇ ਬਖਸ਼ਿਸ਼ ਕਰਦੇ ਹੈ। ਆਓ, ਜਿਤਨਾ ਸਮਾਂ ਸਤਿਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਆਪਾਂ ਨੂੰ ਪ੍ਰਾਪਤ ਹੋਇਆ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੀ ਹਾਜ਼ਰੀ ਗੁਰਬਾਣੀ ਗੁਰ ਸ਼ਬਦ ਵਿਚਾਰ ਕਥਾ ਦੇ ਰਾਹੀਂ ਆਪਾਂ ਭਰਨਾ ਕਰੀਏ। ਮਹਾਰਾਜ ਸਾਹਿਬ ਕਿਰਪਾ ਕਰਨ, ਵਿਚਾਰ ਪ੍ਰਵਰਤ ਕਰਕੇ ਆਪਣੀ ਕਥਾ ਸਤਿਗੁਰੂ ਸਾਹਿਬ ਆਪ ਕਰਵਾ ਲੈਣ। ਆਪ ਸੰਗਤ ਅਸੀਸ ਦੇਹੋ, ਅਸੀਸ ਬਖਸ਼ਦਿਆਂ ਬੜੇ ਅਦਬ ਔਰ ਪਿਆਰ ਸਹਿਤ ਫਤਿਹ ਗਜਾਓ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੀ ਬਾਣੀ ਅੰਦਰ ਬਚਨ ਕਰਦੇ ਆ, ਜਉ ਤਉ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਹੁਣ ਇਹ ਜਿਹੜਾ ਮਹੀਨਾ ਪੋਹ ਦਾ ਮਹੀਨਾ ਚੱਲ ਰਿਹਾ ਹੈ, ਸਿੱਖ ਸੰਗਤਾਂ ਨੂੰ ਭਲੀ ਪ੍ਰਕਾਰ ਪਤਾ ਹੀ ਹੈ ਕਿ ਜਿਹੜਾ ਪੋਹ ਦਾ ਮਹੀਨਾ ਹੈ, ਇਹ ਸਿੱਖ ਇਤਿਹਾਸ ਦੇ ਵਿੱਚ ਲਾਸਾਨੀ ਸ਼ਹਾਦਤਾਂ ਦੇ ਨਾਲ ਭਰਿਆ ਹੋਇਆ ਹੈ। ਸਿਰਫ ਇੱਕ ਹਫ਼ਤੇ ਦੇ ਵਿੱਚ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਾਨੋਂ ਪਿਆਰੇ ਸਿੰਘ, ਸਤਿਗੁਰਾਂ ਦੇ ਚਾਰ ਸਾਹਿਬਜ਼ਾਦੇ ਔਰ ਸਤਿਗੁਰਾਂ ਦੀ ਮਾਤਾ, ਮਾਤਾ ਗੁਜਰੀ ਜੀ, ਸਿਰਫ ਇੱਕ ਹਫ਼ਤੇ ਦੇ ਸਮੇਂ ਦੇ ਦਰਮਿਆਨ ਦਰਮਿਆਨ ਇਹ ਜਿਹੜਾ ਸਾਰਾ ਸਰਬੰਸ ਹੈ, ਸਤਿਗੁਰਾਂ ਨੇ ਆਪਣੇ ਪਿਆਰੇ ਖਾਲਸੇ ਦੇ ਸਿਰ ਤੋਂ ਵਾਰ ਦਿੱਤਾ। ਔਰ ਖਾਲਸਾ ਜੀ, ਸਾਨੂੰ ਸਮਝਣ ਵਾਸਤੇ, ਸਮਝਾਉਣ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੱਸ ਦਿੱਤਾ ਕਿ ਜਿੱਥੇ ਦੁਨੀਆ ਦੇ ਬਾਕੀ ਬਾਦਸ਼ਾਹ ਆਪਣੀ ਬਾਦਸ਼ਾਹਤ ਬਚਾਉਣ ਵਾਸਤੇ ਕਿਸੇ ਦਾ ਘਰ ਵੀ ਦਾਅ ਤੇ ਲਾ ਦਿੰਦੇ ਐ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਦੱਸਿਆ ਕਿ ਜਿੱਥੇ ਬਾਦਸ਼ਾਹ ਆਪਣੇ ਘਰ ਭਰਨ ਵਾਸਤੇ ਦੂਸਰਿਆਂ ਦੇ ਪਰਿਵਾਰਾਂ ਨੂੰ, ਬੱਚਿਆਂ ਨੂੰ ਦਾਅ ਤੇ ਲਾ ਦਿੰਦੇ ਐ, ਉੱਥੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ। ਪਿਆਰੇ ਖਾਲਸਾ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਆਪਣੇ ਲਖਤੇ ਜਿਗਰ ਚਾਰ ਸਾਹਿਬਜ਼ਾਦੇ ਖਾਲਸੇ ਦੇ ਸਿਰ ਉੱਤੋਂ ਦੀ ਵਾਰ ਦਿੱਤੇ। ਇਹ ਲਾਸਾਨੀ ਸ਼ਹਾਦਤਾਂ ਦੇ ਦਿਨ ਹੈ ਤੇ ਆਪਾਂ ਨਾਲ ਨਾਲ ਇਹਦੀ ਵਿਚਾਰ ਜਿਹੜੀ ਹੈ, ਤਾਂ ਕਿ ਸਾਡੇ ਚਿੱਤ ਚੇਤੇ ਦੇ ਵਿੱਚ ਕੋਈ ਗੱਲ ਘਰ ਕਰ ਜਾਏ। ਮਹਾਰਾਜ ਜੀ ਬਚਨ ਕਰਦੇ ਆ, ਜਉ ਤਉ ਪ੍ਰੇਮ ਖਿਲਨ ਕਾ ਚਾਉ। ਜੇ ਤੇਰੇ ਚਿੱਤ ਹਿਰਦੇ ਦੇ ਵਿੱਚ ਪ੍ਰੇਮ ਖੇਡਣ ਦਾ ਚਾਅ ਹੈ, ਦੁਨਿਆਵੀ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਨੇ ਆਖਿਆ, ਜੇ ਤੂੰ ਰੱਬ ਦੇ ਘਰ ਦੇ ਉੱਤੇ ਤੁਰਨਾ ਚਾਹੁੰਦਾ ਹੈ, ਤੇ ਮਹਾਰਾਜ ਜੀ ਕਹਿਣ ਲੱਗੇ, ਸਿਰ ਧਰ ਤਲੀ ਗਲੀ ਮੇਰੀ ਆਓ। ਸਿਰ ਆਪਣਾ ਜਿਹੜਾ ਉਹ ਤਲੀ ਦੇ ਉੱਤੇ ਧਰ ਦੇ। ਭਾਵ ਕੀ ਹੈ?
ਕਿ ਆਪਣਾ ਜਿਹੜਾ ਹੰਕਾਰ ਹੈ, ਆਪਣੀ ਈਰਖਾ ਹੈ, ਆਪਣੀ ਹਉਮੈ ਹੈ। ਜਿਵੇਂ ਆਪਾਂ ਗੁਰੂ ਘਰ ਆਉਂਦੇ ਹਾਂ ਨਾ ਜੀ, ਦਰਬਾਰ ਵਿੱਚ ਆਉਂਦੇ ਹਾਂ ਆਪਾਂ ਚੱਲ ਕੇ, ਤੇ ਜਿਹੜਾ ਕੁਝ ਅਸੀਂ ਸਤਿਗੁਰਾਂ ਦੇ ਚਰਨਾਂ ਵਿੱਚ ਭੇਟਾ ਕਰਨਾ ਹੁੰਦਾ, ਫਿਰ ਅਸੀਂ ਪਹਿਲਾਂ ਹੀ ਹੱਥ ਵਿੱਚ ਫੜ ਲੈਂਦੇ ਹਾਂ। ਉਹ ਪੈਸੇ ਵੀ ਹੁੰਦੇ ਆ, ਉਹ ਕੋਈ ਆਪਾਂ ਸਤਿਗੁਰਾਂ ਨੂੰ ਭੇਟ ਕਰਦੇ ਹਾਂ, ਕੋਈ ਪਦਾਰਥ ਵੀ ਹੁੰਦਾ ਹੈ, ਕੋਈ ਵਸਤਰ ਵੀ ਹੁੰਦੇ ਨੇ। ਤੇ ਜਿਹੜੀ ਚੀਜ਼ ਅਸੀਂ ਭੇਟਾ ਕਰਨੀ ਚਾਹੁੰਦੇ ਹਾਂ, ਉਹ ਪਹਿਲਾਂ ਅਸੀਂ ਆਪਣੀ ਤਲੀ ਦੇ ਉੱਤੇ ਰੱਖ ਕੇ ਹੱਥ ਦੇ ਵਿੱਚ ਫੜ ਕੇ ਲੈ ਕੇ ਆਉਂਦੇ ਹਾਂ ਦਰਬਾਰ ਵਿੱਚ। ਤੇ ਫਿਰ ਅਸੀਂ ਆਪਣੀ ਭਾਵਨਾ ਅਨੁਸਾਰ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਉਹ ਵਸਤੂ ਅਸੀਂ ਭੇਟਾ ਕਰ ਦਿੰਦੇ ਹਾਂ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹੁਣ ਤੂੰ ਪ੍ਰੇਮ ਦੇ ਰਾਹ ਦੇ ਉੱਤੇ ਤੁਰਨ ਲੱਗਾ, ਪ੍ਰੇਮ ਦੇ ਰਾਹ ਦਾ ਤੂੰ ਰਾਹੀ ਬਣਨ ਲੱਗਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪ੍ਰੇਮ ਵੀ ਕੈਸਾ? ਜਿਹੜਾ ਅਕਾਲ ਪੁਰਖ ਪਰਮੇਸ਼ਰ ਨਾਲ ਕੀਤਾ। ਤੇ ਮਹਾਰਾਜ ਜੀ ਕਹਿੰਦੇ, ਇਸ ਰਾਹ ਦੇ ਉੱਤੇ ਜੇਕਰ ਤੁਰਨ ਲੱਗਾ ਤੇ ਇੱਥੇ ਹਉਮੈ ਨਹੀਂ ਚੱਲਦੀ, ਇੱਥੇ ਹੰਕਾਰ ਨਹੀਂ ਚੱਲਦਾ, ਇਸ ਮਾਰਗ ਉੱਤੇ ਈਰਖਾ ਦਵੈਖ ਨਹੀਂ ਚੱਲਦੇ। ਸਾਰਾ ਕੁਝ ਕੱਢ ਕੇ ਆਪਣੀ ਤਲੀ ਦੇ ਉੱਤੇ ਰੱਖ ਲੈ, ਆਪਣੇ ਵਿਕਾਰ, ਆਪਣੀ ਭਾਵਨਾ, ਇਹ ਸਾਰਾ ਕੁਝ ਤਲੀ ਦੇ ਉੱਤੇ ਰੱਖ ਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਰੱਖ ਦੇ ਵੀ ਮਹਾਰਾਜ ਜੀ, ਅੱਜ ਤੋਂ ਮੈਂ ਹੰਕਾਰ ਨਹੀਂ ਕਰਨਾ, ਹੰਕਾਰ ਮੈਂ ਤੁਹਾਡੇ ਚਰਨਾਂ ਦੇ ਵਿੱਚ ਟੇਕ ਦਿੱਤਾ। ਮੈਂ ਅੱਜ ਤੋਂ ਬਾਅਦ ਹਉਮੈ ਦੇ ਵਿੱਚ ਕੋਈ ਬਚਨ ਨਹੀਂ ਬੋਲਾਂਗਾ, ਮਾੜੇ ਬਚਨ ਨਹੀਂ ਬੋਲਾਂਗਾ, ਮੈਂ ਮੈਲੇ ਬਚਨ ਨਹੀਂ ਬੋਲਾਂਗਾ। ਸਤਿਗੁਰੂ ਸੱਚੇ ਪਾਤਸ਼ਾਹ, ਮੈਂ ਆਪਣੀ ਖੋਟੀ ਮੱਤ ਵੀ ਤੁਹਾਡੇ ਚਰਨਾਂ 'ਚ ਰੱਖ ਦਿੱਤੀ ਹੈ। ਤੇ ਹੁਣ ਤੁਸੀਂ ਕਿਰਪਾ ਕਰੋ, ਮੇਰੀ ਜਿਹੜੀ ਹਉਮੈ ਹੰਕਾਰ ਮੈਂ ਤੁਹਾਡੇ ਚਰਨਾਂ 'ਚ ਰੱਖਿਆ ਨਾ, ਸਤਿਗੁਰੂ ਸੱਚੇ ਪਾਤਸ਼ਾਹ, ਇਸ ਹੰਕਾਰ ਨੂੰ ਪਿਆਰ ਦੇ ਵਿੱਚ ਬਦਲ ਕੇ ਮੇਰੇ ਹਿਰਦੇ ਦੇ ਵਿੱਚ ਵਸਾ ਦਿਓ। ਅਸੀਂ ਤਲੀ ਦੇ ਉੱਤੇ ਰੱਖ ਲਿਆ। ਮਹਾਰਾਜ ਜੀ ਕਹਿੰਦੇ, ਜੋ ਤਉ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਤੇ ਮਹਾਰਾਜ ਜੀ ਕਹਿੰਦੇ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਣ ਨਾ ਕੀਜੈ। ਮਹਾਰਾਜ ਜੀ ਕਹਿੰਦੇ, ਜੇ ਇਸ ਮਾਰਗ ਤੇ ਪੈਰ ਧਰ ਹੀ ਲਿਆ, ਜੇ ਇਹਦਾ ਰਾਹੀ ਬਣ ਹੀ ਗਿਆ, ਜੇ ਇਸ ਰਾਹ ਦੇ ਉੱਤੇ ਤੁਰਨ ਹੀ ਲੱਗ ਪਿਆ, ਤੇ ਫਿਰ ਹੁਣ ਆਪਣੇ ਚਿੱਤ ਦੇ ਵਿੱਚ ਇਹ ਨਾ ਸੋਚੀਂ ਵੀ ਮੈਂ ਕਿਤੇ ਗਲਤ ਹੋ ਗਿਆ, ਤੇ ਇਹ ਨਾ ਸੋਚੀਂ ਵੀ ਮੈਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆਪਣਾ ਆਪ ਕਿਉਂ ਰੱਖ ਦਿੱਤਾ।
ਮਹਾਰਾਜ ਜੀ ਕਹਿੰਦੇ, ਸਿਰ ਦੀਜੈ ਕਾਣ ਨਾ ਕੀਜੈ। ਕਾਣ ਦਾ ਭਾਵ ਹੈ ਆਪਣੇ ਮਨ ਦੇ ਵਿੱਚ ਕੋਈ ਐਦਾਂ ਦਾ ਵਿਚਾਰ ਨਹੀਂ ਲੈ ਕੇ ਆਉਣਾ, ਕਿਤੇ ਬਾਅਦ ਦੇ ਵਿੱਚ ਪਛਤਾਵਾ ਕਰੀ ਜਾਏ ਵੀ ਮੈਂ ਤੇ ਆਪਣਾ ਮਨ ਹੀ ਗੁਰੂ ਸਾਹਿਬ ਨੂੰ ਦੇ ਦਿੱਤਾ, ਮੈਂ ਤੇ ਆਪਣਾ ਮਨ ਗੁਰੂ ਸਾਹਿਬ ਦੇ ਚਰਨਾਂ 'ਚ ਰੱਖ ਦਿੱਤਾ। ਹੁਣ ਜੇ ਸਾਡਾ ਮਨ ਗੁਰੂ ਸਾਹਿਬ ਦੇ ਚਰਨਾਂ 'ਚ ਹੈ ਤੇ ਫਿਰ ਅਸੀਂ ਆਪਣੀ ਮਰਜ਼ੀ ਨਹੀਂ ਕਰ ਸਕਦੇ, ਕਿਉਂਕਿ ਮਨ ਹੀ ਮਰਜ਼ੀ ਕਰਦਾ ਹੈ। ਤੇ ਜੇ ਅਸੀਂ ਆਪਣਾ ਮਨ ਗੁਰੂ ਸਾਹਿਬ ਨੂੰ ਦਿੱਤਾ ਤੇ ਫਿਰ ਸਾਡੀ ਮਰਜ਼ੀ ਨਹੀਂ ਚੱਲੇਗੀ, ਹੁਣ ਗੁਰਬਾਣੀ ਦੇ ਅਨੁਸਾਰ ਸਾਨੂੰ ਚੱਲਣਾ ਪਏਗਾ। ਕਈ ਬੰਦੇ ਕਰਦੇ ਆ ਨਾ ਇਦਾਂ, ਉਹ ਭਾਵਨਾ 'ਚ ਆ ਜਾਂਦੇ ਆ, ਭਾਵਨਾ ਦੇ ਵੇਗ 'ਚ ਵਹਿ ਜਾਂਦੇ ਆ। ਕਈ ਵਾਰੀ ਉਹ ਕਿਸੇ ਤੋਂ ਸੁਣਦੇ ਆ ਤੇ ਫਿਰ ਉਹਨਾਂ ਦਾ ਚਿੱਤ ਕਰਦਾ ਵੀ ਆਪਾਂ ਅੰਮ੍ਰਿਤ ਛਕ ਲਈਏ, ਆਪਾਂ ਅੰਮ੍ਰਿਤ ਛਕ ਲਈਏ। ਸਿਰ ਦੀਜੈ ਕਾਣ ਨਾ ਕੀਜੈ। ਕਈ ਕਰ ਜਾਂਦੇ ਆ ਕਾਣ ਵਿੱਚ ਦੀ, ਸਿਰ ਦੇ ਕੇ ਵੀ ਕਾਣ ਕਰ ਜਾਂਦੇ ਆ, ਸਿਰ ਦੇ ਕੇ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਦਰੈਤ ਰੱਖ ਜਾਂਦੇ ਆ ਆਪਣੇ ਮਨ ਦੇ ਵਿੱਚ, ਅੰਮ੍ਰਿਤ ਵੀ ਛਕ ਲੈਂਦੇ ਆ। ਕਈ ਵਾਰੀ ਮਨ ਜਿਹੜਾ ਉਹ ਜਜ਼ਬਾਤੀ ਜਿਹਾ ਹੋ ਜਾਂਦਾ, ਕੁੱਕੜ ਦੀ ਉਡਾਰੀ ਵਾਂਗੂ। ਕਹਿੰਦੇ ਕੁੱਕੜ ਦੇ ਖੰਭ ਤੇ ਲੱਗੇ ਹੁੰਦੇ ਆ ਪਰ ਉਹ ਉੱਡ ਨਹੀਂ ਸਕਦਾ, ਜੇ ਉੱਡਦਾ ਤਾਂ ਇੱਕ ਦੋ ਵਾਰ ਖੰਭ ਮਾਰ ਕੇ ਫੇਰ ਵਾਪਸ ਜ਼ਮੀਨ ਤੇ ਡਿੱਗ ਜਾਂਦਾ। ਹੁਣ ਕਈ ਬੰਦਿਆਂ ਦੇ ਮਨ ਜਦੋਂ ਜਜ਼ਬਾਤੀ ਜਿਹੇ ਹੋ ਜਾਂਦੇ ਆ, ਫਿਰ ਉਹ ਕਹਿੰਦੇ ਆ ਵੀ ਮੈਂ ਤੇ ਜੀ ਹੁਣ ਅੰਮ੍ਰਿਤ ਛਕਣਾ, ਹੁਣ ਮੈਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਲੈਣੀ, ਖੰਡੇ ਬਾਟੇ ਦੀ ਪਹੁਲ ਲੈ ਲੈਣੀ ਹੈ, ਪਰ ਆਪਣੇ ਮਨ ਚੋਂ ਕਾਣ ਰੱਖ ਜਾਂਦੇ ਆ ਤੇ ਫਿਰ ਪਤਾ ਉਦੋਂ ਲੱਗਦਾ ਵੀ ਉਹ ਤੇ ਫੇਰ ਬੇਅਮ੍ਰਿਤੀਆ ਹੋ ਗਿਆ, ਉਹ ਤੇ ਫੇਰ ਅੰਮ੍ਰਿਤ ਤੋਂ ਦੂਰ ਹੋ ਗਿਆ। ਜਿਹੜੇ ਵਿਕਾਰ ਪਹਿਲਾਂ ਕਰਦਾ ਸੀ ਉਹ ਵਿਕਾਰ ਹੁਣ ਕਰਨ ਲੱਗ ਪਿਆ ਦੁਬਾਰਾ। ਕਾਰਨ ਕਿਉਂਕਿ ਸਿਰ ਦੀਜੈ ਕਾਣ ਨਾ ਕੀਜੈ। ਮਹਾਰਾਜ ਨੇ ਤੇ ਆਖਿਆ ਕਾਣ ਨਹੀਂ ਕਰਨੀ, ਪਰ ਇਹ ਆਪਣੇ ਮਨ 'ਚ ਮੈਲ ਰੱਖ ਗਿਆ ਵੀ ਹੁਣ ਮੈਂ ਅੰਮ੍ਰਿਤ ਛਕ ਲਿਆ ਤੇ ਹੁਣ ਮੈਂ ਜੇ ਅੰਮ੍ਰਿਤ ਛਕ ਲਿਆ ਤੇ ਫਿਰ ਮਾੜੇ ਕਰਮ ਕਿੱਦਾਂ ਕਰਾਂਗਾ। ਹੁਣ ਮੈਂ ਸਤਿਗੁਰਾਂ ਦਾ ਹੱਥ 'ਚ ਕੜਾ ਪਾ ਲਿਆ ਤੇ ਫਿਰ ਮੈਂ ਹੁਣ ਚੋਰੀ ਕਿਵੇਂ ਕਰਾਂਗਾ। ਹੁਣ ਮੈਂ ਸਤਿਗੁਰੂ ਸੱਚੇ ਪਾਤਸ਼ਾਹ ਦਾ ਬਖਸ਼ਿਆ ਕਕਾਰ ਤੇੜ 'ਚ ਕਛਹਿਰਾ ਪਾ ਲਿਆ ਤੇ ਮੈਂ ਵਿਭਚਾਰ ਕਿਵੇਂ ਕਰਾਂਗਾ। ਹੁਣ ਮੈਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਸਿੱਖਿਆ ਮਨ 'ਚ ਵਸਾ ਲਈ ਤੇ ਮੈਂ ਲੋਕਾਂ ਨਾਲ ਧੋਖਾ ਕਿਵੇਂ ਕਰਾਂਗਾ। ਤੇ ਫਿਰ ਉਹਨੂੰ ਲੱਗਦਾ ਵੀ ਇਹ ਤੇ ਭਾਈ ਮੈਂ ਗਲਤੀ ਕਰ ਬੈਠਾ, ਤੇ ਫਿਰ ਉਹ ਫੇਰ ਦੁਬਾਰਾ ਵਿਭਚਾਰੀ ਹੋ ਜਾਂਦੇ ਹੈ, ਉਹ ਫੇਰ ਗੁਰੂ ਸਾਹਿਬ ਤੋਂ ਆਪਣਾ ਮੁਖ ਮੋੜ ਲੈਂਦੇ ਹੈ। ਪਰ ਗੁਰੂ ਨਾਨਕ ਦੇਵ ਸਾਹਿਬ ਦੇ ਬਚਨ ਨੇ ਇਹ, ਮਹਾਰਾਜ ਜੀ ਕਹਿੰਦੇ ਸਿਰ ਦੀਜੈ ਕਾਣ ਨਾ ਕੀਜੈ। ਜੇ ਹੁਣ ਸਿਰ ਦੇ ਹੀ ਦਿੱਤਾ ਨਾ, ਫਿਰ ਪਿੱਛੇ ਨਾ ਹਟੀ। ਪਿੱਛੇ ਮੌਤ ਹੈ, ਪਿੱਛੇ ਸੰਸਾਰ ਹੈ, ਪਿੱਛੇ ਸੰਸਾਰ ਦੀ ਦਲਦਲ ਹੈ, ਪਰ ਜੇ ਅੱਗੇ ਜਾਏਗਾ ਚੇਤੇ ਰੱਖੀ ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਘਰ ਹੈ, ਅੱਗੇ ਸੱਚਖੰਡ ਹੈ। ਹੁਣ ਮਰਜ਼ੀ ਤੇਰੀ ਹੈ ਕਿਹੜੇ ਪਾਸੇ ਨੂੰ ਮੁੜਨਾ ਹੈ। ਤੇ ਜਿਨ੍ਹਾਂ ਨੇ ਸਿਰ ਦਿੱਤੇ ਹੋਏ ਸੀ ਨਾ ਪਿਆਰੇ ਖਾਲਸਾ ਜੀ, ਉਹ 8 ਮਹੀਨਿਆਂ ਦੀ ਭੁੱਖ ਬਰਦਾਸ਼ਤ ਕੀਤੀ ਉਹਨਾਂ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ।
ਅਨੰਦਪੁਰ ਸਾਹਿਬ ਨਗਰੀ ਨੂੰ ਘੇਰਾ ਪਿਆ, 8 ਮਹੀਨਿਆਂ ਦੀ ਭੁੱਖ ਬਰਦਾਸ਼ਤ ਕੀਤੀ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਇੰਨਾ ਪਿਆਰ ਹੈ, ਕਹਿੰਦੇ ਮਹਾਰਾਜ ਜੀ ਮਰਨੀ ਤੇ ਮਰ ਜਾਵਾਂਗੇ, ਪਰ ਤੇਰਾ ਦਰ, ਤੇਰੇ ਚਰਨ ਛੱਡ ਕੇ ਕਦੇ ਨਹੀਂ ਜਾਵਾਂਗੇ। ਸਿਰ ਦੀਜੈ ਕਾਣ ਨਾ ਕੀਜੈ। ਸਿਰ ਦਿੱਤੇ ਹੋਏ ਆ, ਹੁਣ ਆਪਣੀ ਮਰਜ਼ੀ ਨਹੀਂ ਕਰ ਰਹੇ। ਅਖੀਰ ਇਹ ਨਹੀਂ ਵੀ ਕਹਿ ਦਿੱਤਾ ਵੀ ਜੇ ਮੌਤ ਆ ਗਈ ਮਹਾਰਾਜ ਜੀ ਅਸੀਂ ਮਰਨੀ ਮਰਾਂਗੇ, ਪਰ ਤੇਰਾ ਸਾਥ, ਤੇਰੇ ਚਰਨ, ਤੇਰਾ ਦਰ ਤੈਨੂੰ ਛੱਡ ਕੇ ਨਹੀਂ ਜਾਵਾਂਗੇ। ਤੇ ਸੱਚ ਹੈ ਪਿਆਰਿਓ, ਸਰਸਾ ਨਦੀ ਦੇ ਕੰਢੇ ਸਾਡੇ ਕਿੰਨੇ ਹੀ ਗੁਰੂ ਕੇ ਪਿਆਰੇ, ਗੁਰੂ ਕੇ ਦੁਲਾਰੇ ਸ਼ਹੀਦੀਆਂ ਪ੍ਰਾਪਤ ਕਰ ਗਏ, ਪਰ ਗੁਰੂ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਉਹਨਾਂ ਨੇ ਸਾਥ ਕੋਈ ਨਹੀਂ ਛੱਡਿਆ। ਹੁਣ ਸਰਸਾ ਨਦੀ ਦੇ ਕੰਢੇ ਤੇ ਨਾ ਜੰਗ ਹੋਇਆ। ਜਿਹੜੇ ਇਤਿਹਾਸ ਪੜ੍ਹਦੇ ਸੁਣਦੇ ਉਹਨਾਂ ਨੂੰ ਪਤਾ ਹੈ। ਆਪਾਂ ਕਿੰਨੇ ਮਰਜ਼ੀ ਵਾਰੀ ਇਤਿਹਾਸ ਕਹਿ ਲਈਏ, ਇਤਿਹਾਸ ਤੇ ਉਹ ਰਹਿਣਾ, ਪਰ ਆਪਾਂ ਇਸ ਇਤਿਹਾਸ ਚੋਂ ਇੱਕ ਤੱਤ ਕੱਢਣ ਦਾ ਯਤਨ ਕਰਨਾ। ਉਹ ਇਹ ਹੈ ਵੀ ਜਦੋਂ ਸਤਿਗੁਰੂ ਸਰਸਾ ਨਦੀ ਦੇ ਕੰਢੇ ਗਏ ਨਾ, ਤੇ ਇਸ ਸਰਸਾ ਨਦੀ ਦੇ ਕੰਢੇ ਪਹੁੰਚ ਕੇ ਤੁਹਾਨੂੰ ਪਤਾ ਵੀ ਜਿਸ ਰਾਤ ਦੀ ਇਹ ਗੱਲ ਹੈ, ਉਸ ਰਾਤ ਮੋਹਲੇ ਧਾਰ ਮੀਂਹ ਪੈ ਰਿਹਾ। ਮੋਹਲੇ ਧਾਰ ਦਾ ਭਾਵ ਹੁੰਦਾ ਬਹੁਤ ਤੇਜ਼ ਮੀਂਹ ਪੈ ਰਿਹਾ। ਤੇ ਪੋਹ ਦੀਆਂ ਰਾਤਾਂ ਉੱਤੋਂ ਮੀਂਹ ਪੈਂਦਾ ਹੋਵੇ ਤੇ ਵਾ ਚੱਲਦੀ ਹੋਵੇ, ਹਵਾ ਚੱਲਦੀ ਹੋਵੇ, ਝੱਖੜ ਵਗਦਾ ਹੋਵੇ, ਤੇ ਮਾਹੌਲ ਕਿੱਦਾਂ ਦਾ ਬਣਦਾ ਹੋਵੇਗਾ, ਆਪ ਹਿਸਾਬ ਲਾ ਸਕਦੇ ਹਾਂ ਆਪਾਂ। ਆਪਾਂ ਇਸ ਦਾ ਅੰਦਾਜ਼ਾ ਸਹਿਜੇ ਲਾ ਸਕਦੇ ਹਾਂ। ਮੀਂਹ ਪੈ ਰਿਹਾ, ਮੌਲੇ ਧਾਰ ਮੀਂਹ ਪੈ ਰਿਹਾ, ਹਵਾ ਚੱਲ ਰਹੀ ਹੈ, ਔਰ ਸਭ ਤੋਂ ਵੱਡੀ ਗੱਲ ਪਿੱਛੋਂ 10 ਲੱਖ ਫੌਜ ਜਿਹੜੀ ਹੈ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਾਰਨ ਵਾਸਤੇ ਕਾਹਲੀ ਹੋਈ ਪਈ ਹੈ। ਅੱਲਾ ਅੱਲਾ ਦੇ ਨਾਅਰੇ ਲਾਉਂਦੇ ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਫੌਜਾਂ ਤੇ ਆਪਣੇ ਤਲਵਾਰਾਂ ਦੇ, ਆਪਣੇ ਨੇਜਿਆਂ ਦੇ ਵਾਰ ਕਰਦੇ ਹੈ। ਤੇ ਇਧਰੋਂ ਫੌਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਖਾਲਸਾ ਫੌਜ ਲੜਦੇ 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 ਨਾਲੇ ਅੱਗੇ ਵਧੀ ਜਾਂਦੇ ਆ ਤੇ ਨਾਲੇ ਲੜ ਰਹੇ ਆ, ਨਾਲੇ ਅੱਗੇ ਵਧੀ ਜਾਂਦੇ ਆ ਤੇ ਨਾਲੇ ਲੜ ਰਹੇ ਆ, ਕਿਉਂਕਿ ਯੁੱਧ ਦੀ ਰਣਨੀਤੀ ਹੈ ਵੀ ਜਦੋਂ ਤੱਕ ਤੁਹਾਨੂੰ ਮਾਹੌਲ ਸਾਜ਼ਗਾਰ ਨਾ ਮਿਲੇ ਐਵੇਂ ਪੰਗੇ ਨਾ ਲਵੋ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਚਮਕੌਰ ਦੀ ਜੰਗ ਦੇ ਵਿੱਚ ਚਮਕੌਰ ਦੀ ਗੜ੍ਹੀ ਦਾ ਇਹ ਪ੍ਰਤੀਕ ਦਿੱਤਾ ਮਹਾਰਾਜ ਸਾਹਿਬ ਨੇ। ਜਦੋਂ ਤੱਕ ਮਹਾਰਾਜ ਸਾਹਿਬ ਨੂੰ ਚੰਗੀ ਠਹਿਰ ਨਹੀਂ ਮਿਲੀ, ਮਹਾਰਾਜ ਅਨੰਦਪੁਰ ਤੋਂ ਚੱਲੇ, ਯੁੱਧ ਹੋਏ ਰਿਹਾ, ਤੁਰੇ ਤੁਰੇ ਤੁਰਦੇ ਤੁਰਦੇ ਲੜੀ ਜਾਂਦੇ ਆ, ਲੜੀ ਜਾਂਦੇ ਆ, ਨਾਲੇ ਅੱਗੇ ਨੂੰ ਵਧੀ ਜਾਂਦੇ ਆ, ਰੁਕੇ ਨਹੀਂ। ਸਰਸਾ ਦੇ ਕੰਢੇ ਤੋਂ ਵੀ ਪਾਰ ਹੋ ਗਏ। ਚਲੋ ਮੈਂ ਜਿਹੜੀ ਬੇਨਤੀ ਕਰ ਰਿਹਾ ਵੀ ਜਦੋਂ ਸਰਸਾ ਦੇ ਕੰਢੇ ਤੇ ਆ ਗਏ ਨਾ, ਹੁਣ ਸਰਸਾ ਨਦੀ ਨੂੰ ਪਾਰ ਕਰਕੇ ਹੀ ਅੱਗੇ ਜਾਣਾ ਸੀ, ਪਰ ਅੱਗੇ ਆਮ ਦਿਨਾਂ ਵਿੱਚ ਸਰਸਾ ਨਦੀ ਵਿੱਚ ਪਾਣੀ ਬਹੁਤ ਥੋੜ੍ਹਾ ਹੁੰਦਾ ਹੈ, ਜਿਹਨੂੰ ਤੁਰ ਕੇ ਘੋੜੇ ਤੇ ਚੜ੍ਹ ਕੇ ਸਹਿਜੇ ਆਰਾਮ ਨਾਲ ਪਾਰ ਕੀਤਾ ਜਾ ਸਕਦਾ ਹੈ। ਪਰ ਹੁਣ ਮੀਂਹ ਇੰਨੀ ਤੇਜ਼ ਪੈ ਰਿਹਾ, ਆਸੇ-ਪਾਸੇ ਦਾ ਪਾਣੀ ਉਹ ਸਰਸਾ ਨਦੀ ਵਿੱਚ ਚੜ੍ਹਿਆ ਤੇ ਸਰਸਾ ਨਦੀ ਉਫਾਨ ਦੇ ਉੱਤੇ ਆ ਗਈ। ਬਹੁਤ ਭਾਰੀ ਚੜ੍ਹੀ ਹੋਈ ਹੈ, ਪਾਣੀ ਬਹੁਤ ਤੇਜ਼ੀ ਨਾਲ ਸਰਸਾ ਨਦੀ ਦਾ ਵਗ ਰਿਹਾ, ਪਰ ਇਸ ਸਰਸਾ ਨਦੀ ਨੂੰ ਪਾਰ ਕਰਨਾ ਹੀ ਪੈਣਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਫੌਜਾਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅਗਵਾਈ ਵਿੱਚ ਜਦੋਂ ਇਸ ਸਰਸਾ ਨਦੀ ਦੇ ਕੰਢੇ ਪਹੁੰਚੇ, ਪਿੱਛੋਂ ਵੈਰੀ ਦਲ ਜਿਹੜਾ ਉਹ ਨਾਅਰੇ ਲਾਉਂਦਾ, ਅੱਲਾ ਅੱਲਾ ਕਰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਮਾਰਨ ਵਾਸਤੇ ਕਾਹਲਾ ਹੋਇਆ ਵਧਿਆ ਆਉਂਦਾ ਹੈ। ਤੇ ਜਦੋਂ ਸਿੰਘ ਨਾ ਜੀ ਇਹ ਨਦੀਆਂ, ਇਸ ਸਰਸਾ ਨਦੀ ਨੂੰ ਪਾਰ ਕਰਨ ਲੱਗੇ, ਕਈਆਂ ਦੇ ਪੈਰ ਥਿੜਕ ਗਏ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਿਆਰੇ ਸਿੰਘ ਇਸ ਸਰਸਾ ਨਦੀ ਦੇ ਵਹਿਣ ਚ ਰੁੜ੍ਹ ਗਏ। ਪਾਣੀ ਬਹੁਤ ਤੇਜ਼ ਸੀ, ਗੱਡੇ ਭਰੇ ਹੋਏ ਸੀ ਖਜ਼ਾਨਿਆਂ ਦੇ, ਰੁੜ੍ਹ ਗਏ। ਗੱਡੇ ਭਰੇ ਹੋਏ ਸੀ ਸਾਹਿਤ ਦੇ, ਰੁੜ੍ਹ ਗਏ। ਪਰ ਸਤਿਗੁਰਾਂ ਨੇ ਇੱਕ ਉੱਚੀ ਆਵਾਜ਼ ਦੇ ਕੇ ਸਿੱਖਾਂ ਨੂੰ ਸੰਦੇਸ਼ ਦਿੱਤਾ। ਜਦੋਂ ਸਿੱਖਾਂ ਨੇ ਚਾਹਿਆ ਨਾ ਵੀ ਸਾਡੇ ਖਜ਼ਾਨੇ ਬਚ ਜਾਣ, ਸਾਡਾ ਸਾਹਿਤ ਬਚ ਜਾਏ, ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਨੇ ਕਿਹਾ, ਕਹਿੰਦੇ ਸਿੱਖੋ, ਖਜ਼ਾਨੇ ਰੁੜ੍ਹਦੇ ਨੇ ਤੇ ਰੁੜ੍ਹ ਜਾਣ ਦਿਓ, ਕੋਈ ਗੱਲ ਨਹੀਂ। ਮਹਾਰਾਜ ਜੀ ਕਹਿੰਦੇ ਸਾਡੇ ਗ੍ਰੰਥ, ਸਾਡੇ ਧਾਰਮਿਕ ਸਾਹਿਤ ਰੁੜ੍ਹਦਾ ਰੁੜ੍ਹ ਜਾਣ ਦਿਓ, ਕੋਈ ਗੱਲ ਨਹੀਂ, ਪਰ ਸਿੱਖੋ ਆਪਣੀਆਂ ਕਿਰਪਾਨਾਂ, ਆਪਣੇ ਸ਼ਸਤਰ ਨਹੀਂ ਰੁੜ੍ਹਨ ਦੇਣੇ। ਚੇਤੇ ਰੱਖਿਓ, ਜੇ ਸ਼ਸਤਰ ਤੁਹਾਡੇ ਹੱਥ 'ਚ ਹੋਏਗਾ ਤੇ ਖਜ਼ਾਨਾ ਤੁਹਾਡੇ ਪੈਰਾਂ 'ਚ ਹੋਏਗਾ, ਪਰ ਜੇ ਸ਼ਸਤਰ ਤੁਹਾਡੇ ਕੋਲੇ ਨਹੀਂ ਤੇ ਲੋਕ ਤੁਹਾਡੀਆਂ ਜੇਬਾਂ 'ਚੋਂ ਵੀ ਖਜ਼ਾਨੇ ਕੱਢ ਕੇ ਲੈ ਜਾਣਗੇ, ਮਾਇਆ ਕੱਢ ਕੇ ਲੈ ਜਾਣਗੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਸਿੱਖਾਂ ਨੂੰ ਇਹ ਉੱਚੀ ਆਵਾਜ਼ ਵਿੱਚ ਆਖਿਆ, ਸਿੱਖੋ, ਜੇ ਸ਼ਸਤਰ ਰੁੜ੍ਹਦਾ ਤੇ ਨਾਲ ਹੀ ਰੁੜ੍ਹ ਜਾਇਓ, ਕੱਲਾ ਸ਼ਸਤਰ ਨਾ ਆਪਣਾ ਰੋੜ੍ਹਿਓ, ਨਾ ਰੁੜ੍ਹਨ ਦਿਓ। ਖਜ਼ਾਨਾ ਰੁੜ੍ਹਦਾ ਤੇ ਰੁੜ੍ਹ ਲੈਣ ਦਿਓ, ਕੋਈ ਗੱਲ ਨਹੀਂ। ਦੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਜ਼ਾਨੇ ਤੋਂ ਵੱਧ, ਮਾਇਆ ਤੋਂ ਵੱਧ, ਸੋਨੇ ਤੋਂ ਵੱਧ ਆਪਣੀਆਂ ਤੇਗਾਂ, ਆਪਣੀਆਂ ਕਿਰਪਾਨਾਂ ਨੂੰ ਮਹਾਰਾਜ ਨੇ ਪਿਆਰ ਕੀਤਾ। ਇਹ ਅੱਜ ਸਿੱਖਾਂ ਵਾਸਤੇ ਸੰਦੇਸ਼ ਉਪਦੇਸ਼ ਹੈ। ਅੱਜ ਸਿੱਖਾਂ ਵਾਸਤੇ, ਆਪਾਂ ਸਾਰਿਆਂ ਦੇ ਨਾਲ ਆ, ਕਿਸੇ ਦੇ ਵਿਰੋਧੀ ਨਹੀਂ ਆ, ਪਰ ਮੈਂ ਬੇਨਤੀ ਕਰਾਂ, ਜਦੋਂ ਤੱਕ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਸੋਚ ਨਹੀਂ ਅਪਣਾਓਗੇ, ਆਪਾਂ ਧਰਨੇ ਲਾਉਣ ਜੋਗੇ ਹੀ ਆ, ਪਰ ਹੱਕ ਨਹੀਂ ਸਾਨੂੰ ਮਿਲਣੇ। ਆਪਾਂ ਬੜਾ ਕੁਝ ਕਰੀ ਜਾ ਰਹੇ ਹਾਂ, ਆਪਾਂ ਕਿੰਨੇ ਹੀ ਆਪਣੇ ਪੁੱਤ, ਨੌਜਵਾਨ, ਵੀਰ, ਬਜ਼ੁਰਗ ਅਸੀਂ ਮਰਵਾ ਲਏ, ਖਤਮ ਕਰਾ ਲਏ, ਪਰ ਖੜ੍ਹੇ ਕਿੱਥੇ ਆ? ਉੱਥੇ ਹੀ ਖੜ੍ਹੇ ਆ ਅਸੀਂ। ਅਸੀਂ ਗੁਰੂ ਗੋਬਿੰਦ ਸਿੰਘ ਦੀ ਸੋਚ ਦੇ ਧਾਰਨੀ ਨਹੀਂ ਬਣੇ।
ਹੱਕ ਜਿਹੜੇ ਨੇ ਨਾ ਪਿਆਰੇ ਖਾਲਸਾ ਜੀ, ਖਾਲਸਾ ਕਦੇ ਇਨਸਾਫ ਕਰਦਾ ਹੁੰਦਾ ਸੀ, ਖਾਲਸਾ ਦਰਬਾਰ ਲਾਉਂਦਾ ਸੀ, ਖਾਲਸਾ ਕਚਹਿਰੀ ਲਾਉਂਦਾ ਸੀ, ਤੇ ਜਿਹੜਾ ਵੀ ਕੋਈ ਖਾਲਸੇ ਦੀ ਕਚਹਿਰੀ ਵਿੱਚ ਆਉਂਦਾ ਸੀ, ਖਾਲਸਾ ਇਨਸਾਫ ਕਰਕੇ ਉਹਦੀਆਂ ਝੋਲੀਆਂ ਭਰ ਕੇ ਤੋਰਦਾ ਸੀ। ਪਰ ਅੱਜ ਹਾਲਾਤ ਕਿੱਦਾਂ ਦੇ ਬਣ ਗਏ? ਅੱਜ ਸਿੱਖਾਂ ਨੂੰ ਮੰਗਤੇ ਬਣਾ ਕੇ ਰੱਖ ਦਿੱਤਾ। ਕਿਉਂ? ਕਿਉਂਕਿ ਸਾਡੇ ਕੋਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੋਚ ਨਹੀਂ, ਮਹਾਰਾਜ ਦਾ ਦਿੱਤਾ ਸ਼ਸਤਰ ਨਹੀਂ। ਤੇ ਇਨਸਾਫ ਦੇਣ ਵਾਲੀ ਕੌਮ ਅੱਜ ਇਨਸਾਫ ਮੰਗ ਰਹੀ ਹੈ ਝੋਲੀ ਅੱਡ ਕੇ, ਕਿਉਂਕਿ ਅਸੀਂ ਗੁਰੂ ਗੋਬਿੰਦ ਸਿੰਘ ਦੀ ਸੋਚ ਤੋਂ ਦੂਰ ਹੋ ਗਏ। ਜੋ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਸੰਦੇਸ਼ ਉਪਦੇਸ਼ ਦਿੱਤਾ ਸੀ, ਮਹਾਰਾਜ ਜੀ ਨੇ ਆਖਿਆ ਸੀ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਇਨ ਗਰੀਬ ਸਿੱਖਨ ਕੋ ਦਊ ਪਾਤਸ਼ਾਹੀ, ਯਹ ਯਾਦ ਕਰੈ ਹਮਰੀ ਗੁਰਿਆਈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਵਾਕ ਤਾਂ ਨਹੀਂ ਖਾਲੀ ਜਾਂਦੇ ਜੀ। ਇਹਦਾ ਮਤਲਬ ਕਮੀ ਸਾਡੇ 'ਚ ਹੈ। ਭਾਂਡਾ ਭਰਨ ਵਾਲੇ ਨੇ ਤੇ ਭਰ ਦਿੱਤਾ, ਪਰ ਜੇ ਹੁਣ ਭਾਂਡਾ ਹੀ ਫੁੱਟਿਆ ਤੇ ਫਿਰ ਹੁਣ ਭਰਨ ਵਾਲਾ ਵੀ ਕੀ ਕਰੇ? ਜੇ ਹੁਣ ਸਾਡੀ ਝੋਲੀ ਹੀ ਲੀਰੋ ਲੀਰ ਹੋਈ ਪਈ ਹੈ ਤੇ ਫਿਰ ਦਾਤਾਂ ਪਾਉਣ ਵਾਲਾ ਵੀ ਕੀ ਕਰੇ? ਦਾਤਾਂ ਪਾਉਣ ਵਾਲਾ ਪਾਈ ਜਾਂਦਾ, ਹੁਣ ਝੋਲੀ ਸਾਂਭ ਨਹੀਂ ਸਕਦੀ ਤੇ ਇਹ ਕੱਪੜੇ ਫਟ ਗਏ, ਝੋਲੀਆਂ ਖਰਾਬ ਹੋ ਗਈਆਂ, ਉਧੜ ਗਈਆਂ, ਤੇ ਜਿਹੜੀਆਂ ਮਹਾਰਾਜ ਨੇ ਦਾਤਾਂ ਪਾਈਆਂ ਉਹ ਚਲੀਆਂ ਗਈਆਂ। ਝੋਲੀ ਦਾ ਭਾਵ ਹੈ ਸਾਡਾ ਹਿਰਦਾ, ਝੋਲੀ ਦਾ ਭਾਵ ਹੈ ਸਾਡਾ ਦਿਲ, ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿੱਖਿਆ ਨਹੀਂ ਟਿਕੀ ਹੋਈ। ਉਸ ਸਰਸਾ ਨਦੀ ਦੇ ਕੰਢੇ ਜੇ ਸਿੱਖਾਂ ਨੇ ਆਪਣੇ ਸ਼ਸਤਰ ਵੀ ਰੁੜ ਜਾਣ ਦਿੱਤੇ ਹੁੰਦੇ, ਆਪਾਂ ਅੰਦਾਜ਼ਾ ਲਾ ਕੇ ਵੇਖੀਏ ਵੀ 10 ਲੱਖ ਦਾ ਮੁਕਾਬਲਾ ਕਿਤੇ ਚਮਕੌਰ ਦੀ ਗੜ੍ਹੀ 'ਚ 40 ਸਿੱਖ ਕਰ ਲੈਂਦੇ? ਜੇ ਕਿਸੇ ਨੂੰ ਸਵਾਲ ਪੁੱਛਿਆ ਜਾਏ, ਸ਼ਸਤਰਾਂ ਤੋਂ ਬਿਨਾਂ ਹੋ ਸਕਦਾ ਸੀ ਮੁਕਾਬਲਾ? ਤੇ ਸਿਆਣਾ ਬੰਦਾ ਕਹੇਗਾ, ਨਹੀਂ ਜੀ, ਇਹ ਤੇ ਨਹੀਂ ਹੋ ਸਕਦਾ ਸੀ। ਤੇ ਆਪਾਂ ਕੀ ਅੰਦਾਜ਼ਾ ਲਾਉਂਦੇ ਆ ਵੀ ਗੁਰੂ ਗੋਬਿੰਦ ਸਿੰਘ ਦੇ ਭੱਥੇ 'ਚ ਕਿਤੇ 150 ਤੀਰ ਸੀ, ਜਿਹਦੇ ਨਾਲ ਉਹ ਚਮਕੌਰ ਦੀ ਗੜ੍ਹੀ ਦੇ ਉੱਤੇ ਚੜ੍ਹੇ ਸੀ ਜਾ ਕੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜੇ ਖਜ਼ਾਨਿਆਂ ਦੇ ਗੱਡੇ ਸੀ, ਜਿਹੜੇ ਸਾਹਿਤ ਦੇ ਗੱਡੇ ਸੀ, ਉਹ ਰੁੜ ਜਾਣ ਦਿੱਤੇ, ਪਰ ਜਿਹੜੇ ਗੱਡਿਆਂ 'ਚ ਗੁਰੂ ਗੋਬਿੰਦ ਸਿੰਘ ਦੇ ਤੀਰ ਭਰੇ ਹੋਏ ਸੀ, ਉਹ ਨਾਲ ਹੀ ਗਏ ਚਮਕੌਰ ਦੀ ਗੜ੍ਹੀ ਤੱਕ। ਐਵੇਂ ਨਹੀਂ 10 ਲੱਖ ਦਾ ਮੁਕਾਬਲਾ ਹੋਇਆ। ਇੱਕ ਇੱਕ ਤੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕਈ ਕਈ ਸੌ ਬੰਦਿਆਂ ਨੂੰ ਪਾਰ ਕਰਕੇ ਫੇਰ ਰੁਕਦਾ ਸੀ। ਇੰਨੀ ਤੇਜ਼ੀ ਸੀ ਮਹਾਰਾਜ ਦੇ ਤੀਰਾਂ 'ਚ। ਕਹਿਣ ਦਾ ਭਾਵ ਵੀ ਮਹਾਰਾਜ ਨੇ ਸ਼ਸਤਰ ਆਪਣੇ ਹੱਥ ਦੇ ਵਿੱਚ ਰੱਖਿਆ, ਸਿੱਖਾਂ ਨੂੰ ਆਖਿਆ, ਸ਼ਸਤਰ ਨੂੰ ਨਾ ਡੁੱਬਣ ਦਿਓ, ਸ਼ਸਤਰ ਨੂੰ ਨਾ ਰੁੜਨ ਦਿਓ, ਸ਼ਸਤਰ ਨੂੰ ਨਾ ਆਪਣੇ ਹੱਥੋਂ ਛੱਡੋ। ਸ਼ਸਤਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਸਭ ਤੋਂ ਵੱਡੀ ਕਰਾਮਾਤ ਹੈ, ਸ਼ਸਤਰ ਕਰਾਮਾਤ ਹੈ। ਤੇ ਸਿੱਖਾਂ ਨੇ ਜੇ ਸਾਂਭਿਆ, ਜਿਨ੍ਹਾਂ ਨੇ ਸਾਂਭਿਆ, ਉਹ ਚੜ੍ਹਦੀ ਕਲਾ ਵਿੱਚ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਸ ਥਾਂ ਦੇ ਉੱਤੇ ਸਾਨੂੰ ਇੱਕ ਦੂਜਾ ਉਪਦੇਸ਼ ਦਿੱਤਾ ਸਰਸਾ ਨਦੀ ਦੇ ਕੰਢੇ ਖੜ੍ਹ ਕੇ। ਇਹ ਦੋਵੇਂ ਗੱਲਾਂ ਜੇ ਅੱਜ ਵੀ ਸਿੱਖ ਆਪਣੇ ਮਨ 'ਚ ਵਸਾ ਲਏ ਨਾ ਜੀ, ਵੈਸੇ ਵੀ ਸਿੱਖਾਂ ਦੀ ਬੜੀ ਚੜ੍ਹਦੀ ਕਲਾ ਹੈ।
ਪਰ ਸਾਡੀ ਬਾਦਸ਼ਾਹਤ ਨੂੰ ਸਾਡੇ ਕੇਸਰੀ ਨਿਸ਼ਾਨ ਝੁੱਲਣ ਤੋਂ ਕੋਈ ਨਹੀਂ ਰੋਕ ਸਕਦਾ, ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੋ ਸੁਨੇਹੇ ਆਪਾਂ ਗੱਲ ਆਪਣੇ ਚਿੱਤ 'ਚ ਵਸਾ ਲਏ। ਪਹਿਲਾ ਸੁਨੇਹਾ ਸ਼ਸਤਰ ਦੇ ਧਾਰਨੀ ਬਣਨਾ ਹੈ। ਪਹਿਲਾ ਸੁਨੇਹਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਲੈਣੀ, ਖੰਡੇ ਬਾਟੇ ਦੀ ਪੌਲ ਲੈਣੀ। ਤੇ ਦੂਸਰਾ ਸੁਨੇਹਾ ਕੀ ਹੈ? ਇੱਥੇ ਚਮਕੌਰ, ਇੱਥੇ ਸਰਸਾ ਨਦੀ ਦੇ ਕੰਢੇ ਘਮਸਾਣ ਦਾ ਯੁੱਧ ਹੋ ਰਿਹਾ ਹੈ। ਤਲਵਾਰਾਂ ਢਾਲਾਂ ਦੇ ਉੱਤੇ ਵੱਜਦੀਆਂ, ਕੜਕੜ ਦੀਆਂ ਆਵਾਜ਼ਾਂ ਆਉਂਦੀਆਂ। ਇੱਕ ਪਾਸਿਓਂ ਅੱਲਾਹੂ ਦੇ ਨਾਅਰੇ ਦੀਆਂ, ਦੂਜੇ ਪਾਸਿਓਂ ਬੋਲੇ ਸੋ ਨਿਹਾਲ ਜੈਕਾਰੇ ਦੀਆਂ ਆਵਾਜ਼ਾਂ ਆਉਂਦੀਆਂ। ਘਮਸਾਣ ਦਾ ਯੁੱਧ ਮਚਿਆ ਹੋਇਆ ਹੈ। ਘੋੜੇ ਹਿਣਕ ਰਹੇ ਹੈ, ਘੋੜਿਆਂ ਦੀਆਂ ਆਵਾਜ਼ਾਂ ਆ ਰਹੀਆਂ, ਹਾਥੀ ਚਿੰਘਾੜ ਰਹੇ ਹੈ, ਹਾਥੀਆਂ ਦੀਆਂ ਆਵਾਜ਼ਾਂ ਆ ਰਹੀਆਂ। ਇੰਨੇ ਜ਼ਿਆਦਾ ਘਮਸਾਣ ਦੇ ਮਾਹੌਲ ਵਿੱਚ ਗੁਰੂ ਗੋਬਿੰਦ ਸਿੰਘ ਨੇ ਆਪਣੇ ਸਿੱਖਾਂ ਨੂੰ ਦੂਸਰਾ ਆਵਾਜ਼ਾ ਦਿੱਤਾ। ਕਹਿੰਦੇ, ਸਿੱਖੋ ਸੁਚੇਤ ਹੋ ਜਾਓ। ਕਿਸ ਗੱਲ ਲਈ ਸੁਚੇਤ ਹੋਣਾ? ਹੁਣ ਸੁਚੇਤ ਹੋ ਕੇ ਤਾਂ ਲੜ ਹੀ ਰਹੇ ਨੇ, ਸੁੱਤੇ ਤਾਂ ਲੜ ਨਹੀਂ ਰਹੇ। ਮਹਾਰਾਜ ਨੇ ਕਿਸ ਗੱਲ ਲਈ ਸੁਚੇਤ ਹੋਣ ਵਾਸਤੇ ਆਖਿਆ? ਗੁਰੂ ਗੋਬਿੰਦ ਸਿੰਘ ਕਹਿੰਦੇ, ਸਿੱਖੋ ਸੁਚੇਤ ਹੋਵੋ। ਮਹਾਰਾਜ ਸੱਚੇ ਪਾਤਸ਼ਾਹ ਦਾ ਆਵਾਜ਼ਾ ਸਿੱਖਾਂ ਨੇ ਸੁਣਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਸਿੱਖੋ ਅੰਮ੍ਰਿਤ ਵੇਲੇ ਦਾ ਸਮਾਂ ਹੋ ਗਿਆ, ਆਸਾ ਕੀ ਵਾਰ ਦਾ ਕੀਰਤਨ ਆਰੰਭ ਕਰ ਦਿਓ। ਆਸਾ ਕੀ ਵਾਰ ਦਾ ਕੀਰਤਨ ਆਰੰਭ ਕਰੋ। ਸਿੱਖੋ, ਆਹ ਦੋ ਗੱਲਾਂ ਨੂੰ ਆਪਣੇ ਜੀਵਨ 'ਚ ਵਸਾ ਲਓ। ਹਾਲ ਤੇ ਹਾਲਾਤ ਜਿੱਦਾਂ ਦੇ ਮਰਜ਼ੀ ਹੋ ਜਾਣ, ਸਿੱਖ ਨੇ ਸ਼ਸਤਰ ਵੀ ਨਹੀਂ ਛੱਡਣਾ ਤੇ ਆਪਣੀ ਜ਼ੁਬਾਨ ਤੋਂ ਬਾਣੀ ਵੀ ਨਹੀਂ ਛੱਡਣੀ। ਆਖੋ ਸਤਨਾਮ ਸ਼੍ਰੀ। ਆ ਦੋ ਗੱਲਾਂ ਨਾ ਛੱਡੋ, ਦੋ ਗੱਲਾਂ। ਦਿੱਲੀ ਤਾਂ ਤੁਹਾਡੇ ਪੈਰਾਂ 'ਚ ਆ ਕੇ ਨਮਸਕਾਰਾਂ ਕਰੇਗੀ। ਆ ਦੋ ਗੱਲਾਂ ਦੇ ਧਾਰਨੀ ਆਪਾਂ ਬਣ ਜਾਈਏ, ਦੁਨੀਆ ਸਾਡੇ ਕਦਮਾਂ ਦੇ ਉੱਤੇ ਆ ਕੇ ਝੁਕੇਗੀ। ਸਿੱਖਾਂ ਕੋਲੇ ਇਹੋ ਹੀ ਚੀਜ਼ਾਂ ਨੇ, ਹੋਰ ਕੀ ਹੈ? ਜੇ ਆਪਾਂ ਕਿਸੇ ਨੂੰ ਸਵਾਲ ਕਰਕੇ ਪੁੱਛੀਏ, ਦੱਸੋ ਬਈ ਸਿੱਖਾਂ ਦੇ ਵਿੱਚ ਕੀ ਵੱਖਰਾ? ਕੁਝ ਵੀ ਵੱਖਰਾ ਨਹੀਂ ਹੈ। ਸਾਡਾ ਰੰਗ ਰੂਪ ਲੋਕਾਂ ਨਾਲ, ਸਾਡਾ ਹੱਥ ਪੈਰ ਉਦਾਂ ਦੇ ਜਿੱਦਾਂ ਦੇ ਕੁੱਲ ਦੁਨੀਆ ਵਿੱਚ ਲੋਕਾਂ ਦੇ ਹੱਥ ਪੈਰ ਹੈ। ਇਹ ਤੇ ਹੈ ਨਹੀਂ ਵੀ ਸਿੱਖਾਂ ਦੇ ਤਿੰਨ ਹੱਥ ਹੈ, ਇਹ ਤੇ ਹੈ ਨਹੀਂ ਵੀ ਸਿੱਖਾਂ ਕੋਲੇ ਵੇਖਣ ਵਾਸਤੇ ਚਾਰ ਅੱਖਾਂ ਨੇ। ਸਿੱਖੋ, ਤੁਹਾਡੇ ਕੋਲੇ ਹੋਰ ਕੁਝ ਵੀ ਵੱਖਰਾ ਨਹੀਂ, ਤੁਹਾਡੇ ਕੋਲੇ ਗੁਰੂ ਨਾਨਕ ਦਾ ਸ਼ਬਦ ਵੱਖਰਾ ਹੈ, ਹੋਰ ਤੁਹਾਡੇ ਕੋਲੇ ਕੁਝ ਨਹੀਂ। ਜੇ ਆਪਾਂ ਦੁਨੀਆ ਦੇ ਵਿੱਚ ਚੜ੍ਹਦੀ ਕਲਾ ਵਿੱਚ ਆ, ਸਾਡੇ ਕੋਲੇ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਸਿੱਖਿਆ ਵੱਖਰੀ, ਗੁਰੂ ਨਾਨਕ ਦਾ ਜਪਜੀ ਸਾਹਿਬ ਹੈ ਸਿੱਖਾਂ ਕੋਲੇ, ਜਿਹੜਾ ਸਿੱਖਾਂ ਨੂੰ ਸਾਰੀ ਦੁਨੀਆ ਦੇ ਵਿੱਚ ਵੱਖਰਾ ਕਰ ਦਿੰਦਾ ਹੈ।